ਆ ਜੋ ਲੋਕ ਇਸ ਤਰ੍ਹਾਂ ਜਾਂਦੇ ਆ ਇਹਨਾਂ ਵਾਸਤੇ ਮੌਕੇ ਤੇ ਲਾਇਸੈਂਸ ਬਣ ਜਾਂਦਾ ਹੈ ਜਦੋਂ ਤੁਸੀਂ ਆ ਚੌਂਕ ਲੰਘਦੇ ਹੋ ਜਾਂ ਦੋ ਚੌਂਕ ਹੋਰ ਲੰਘ ਜਾਓ ਤਾਂ ਤੀਜੇ ਚੌਂਕ ਵਿੱਚ ਜਾ ਕੇ ਤੁਹਾਨੂੰ ਲਾਇਸੈਂਸ ਮਿਲ ਜਾਵੇਗਾ ਹੁਣ ਦੱਸ ਦਈਏ ਕਿ ਜਿਵੇਂ ਆ ਚੱਲ ਰਿਹਾ ਇਹਨਾਂ ਦੀ ਵੀਡੀਓ ਸਾਡੇ ਤੱਕ ਪਹੁੰਚੀ ਆ ਔਰ ਅਸੀਂ ਇਹਨਾਂ ਨੂੰ ਮੌਕੇ ਤੇ ਲਾਇਸੈਂਸ ਦਵਾ ਦਿੱਤਾ ਹੁਣ ਲਾਇਸੈਂਸ ਤੁਸੀਂ ਅੱਗੇ ਵੇਖਣਾ ਕਿ ਤੀਸਰੇ ਚੌਂਕ ਵਿੱਚ ਜਾ ਕੇ ਇਹਨਾਂ ਨੂੰ ਲਾਇਸੈਂਸ ਮਿਲ ਜਾਵੇਗਾ ਔਰ ਦੱਸ ਦਈਏ ਕਿ ਇਹ ਵੀਡੀਓ ਜੋ ਹੈ ਸਾਨੂੰ ਹੁਸ਼ਿਆਰਪੁਰ ਤੋਂ ਆਈ ਆ ਔਰ ਅਸੀਂ ਇੱਥੋਂ ਬੈਠੇ ਹੁਸ਼ਿਆਰਪੁਰ ਹੀ ਇਹਨਾਂ ਦੇ ਲਾਇਸੈਂਸ ਦਾ ਪ੍ਰਬੰਧ ਕਰ ਦਿੰਦਾ ਹੁਣ ਹੁਸ਼ਿਆਰਪੁਰ ਦੇ ਵਿੱਚੋਂ ਲੰਘਦਿਆ ਜਦੋਂ ਇਹ ਗਏ ਆ ਤਾਂ ਤੀਸਰੇ ਚੌਂਕ ਵਿੱਚ ਅੱਗੇ ਇਹਨਾਂ ਨੂੰ ਲਾਇਸੈਂਸ ਮਿਲ ਗਿਆ ਤੁਹਾਨੂੰ ਉਹ ਵੀ ਸਾਰੀ ਤਸਵੀਰ ਵਿਖਾਉਂਦੇ ਆ ਜਿੱਥੇ ਇਹਨਾਂ ਨੂੰ ਲਾਇਸੈਂਸ ਪ੍ਰੋਵਾਈਡ ਹੋਇਆ ਜੇ ਕੋਈ ਹੋਰ ਵੀ ਇਸ ਤਰ੍ਹਾਂ ਚੱਲਦਾ ਤਾਂ ਸਾਡੇ ਤੱਕ ਵੀਡੀਓ ਭੇਜੋ ਅਸੀਂ ਉਹਨਾਂ ਨੂੰ ਮੌਕੇ ਦੇ ਉੱਤੇ ਲਾਇਸੈਂਸ ਭੇਜਾਂਗੇ ਔਰ ਆ ਨੰਬਰ ਡਿਟੇਲ ਜਿਹੜੀ ਆ ਬਾਈਕ ਦੀ ਜ਼ਰੂਰ ਹੋਣੀ ਚਾਹੀਦੀ ਆ ਵੇਖੋ ਲਾਇਸੈਂਸ ਮਿਲਦਾ ਇਹ ਅੱਜ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਸੀ ਇਕੇ ਦੇ ਉੱਪਰ ਦੋ ਵਿਅਕਤੀ ਬੈਠੇ ਜਿਹਦੇ ਨਾਲ ਪਿੱਛੇ ਤੇ ਵਿਅਕਤੀ ਬੈਠਾ ਸੀ ਉਹਨੇ ਦਰਵਾਜ਼ਾ ਰੱਖਿਆ ਸੀ ਪਿਛਲੀ ਸੀਟ ਦੇ ਉੱਪਰ ਤੇ ਉਹਦੇ ਉੱਪਰ ਉਹ ਵਿਅਕਤੀ ਬੈਠਾ ਸੀਗਾ ਇਹ ਕਿਸੇ ਟਾਈਮ ਕੋਈ ਵੀ ਅਣਸਖਾਂਦੀ ਜਿਹੜੀ ਘਟਨਾ ਹੋ ਸਕਦੀ ਸੀ ਜਦੋਂ ਵੀਡੀਓ ਦੇਖੀ ਅਸੀਂ ਉਹਦਾ ਨੰਬਰ ਜਿਹੜਾ ਉਹ ਕੈਪਚਰ ਕਰਕੇ ਤੇ ਚਲਾਨ ਉਸ ਵਿਅਕਤੀ ਦਾ ਕੱਢ ਦਿੱਤਾ ਜਦਕਿ ਇਹ ਵਿਅਕਤੀ ਦਾ ਜਿਹੜਾ ਐਡਰੈਸ ਹੈ ਇਹ ਜ਼ਿਲ੍ਹਾ ਤਰਨਤਾਰਨ ਦਾ ਆਇਆ ਇਹ ਚਲਾਨ ਉਹਦਾ ਕੱਢ ਦਿੱਤਾ ਉਸ ਵਿਅਕਤੀ ਨੂੰ ਨਹੀਂ ਪਤਾ ਕਿ ਮੇਰਾ ਚਲਾਨ ਜਿਹੜਾ ਕੱਟਿਆ ਗਿਆ ਹੁਣ ਜਦੋਂ ਉਹਦੀ ਸਰਵਿਸ ਕੌਣ ਜਾਣਗੇ ਜਾਂ ਉਹ ਕਿਤੇ ਅੱਗੇ ਕਿਸੇ ਨੂੰ ਵੇਚਣਗੇ ਜਾਂ ਉਹਨੂੰ ਕੰਪਿਊਟਰ ਦੇ ਵਿੱਚ ਉਹਦਾ ਬਾਇਓ ਡਾਟਾ ਪਾ ਕੇ ਸਾਰਾ ਚੈੱਕ ਕਰਨਗੇ ਤੇ ਇਹ ਵਾਲਾ ਜਿਹੜਾ ਗਿਫਟ ਹੈ ਇਹ ਉਹਨਾਂ ਨੂੰ ਵਿੱਚ ਨਜ਼ਰ ਆਏਗਾ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਕੋਈ ਵੀ ਵਿਅਕਤੀ ਜਿਹੜਾ ਟਰੈਪ ਕਰੂਣ ਦੀ ਜਿਹੜੀ ਹੈ ਵਾਇਲੇਸ਼ਨ ਹੈ ਉਹ ਨਾ ਕਰੇ ਆਰਾਮ ਦੇ ਨਾਲ ਜਿਹੜੀ ਆਪਣੀ ਜ਼ਿੰਦਗੀ ਹੈ ਜੀਓ ਤੇ ਗਿਫਟ ਆਉਂਦਾ ਯਾਰ ਥੈਂਕ ਯੂ ਕਿਉਂਕਿ ਸਾਡੇ ਕੋਲ ਇਸ ਵਕਤ ਨਹੀਂ ਹੈਗਾ ਬੰਦਾ ਫਿਰ ਵੀ ਚਲਾਨ ਕੱਢ ਦਿੱਤਾ ਹੈ ਕਿੱਦਾਂ ਬਿਲਕੁਲ ਨਹੀਂ ਇਹਦੇ ਵਿੱਚ ਈ ਚਲਾਨ ਵੀ ਜਿਹੜੀ ਮਸ਼ੀਨ ਹੈ ਉਹਦੇ ਵਿੱਚ ਆਪਸ਼ਨ ਹੈਗੀ ਹੈ ਜਦੋਂ ਵੀ ਇਕਲ ਦਾ ਨੰਬਰ ਆ ਜਾਂਦਾ ਅਸੀਂ ਉਹ ਸਾਰਾ ਡਾਟਾ ਉਹਦਾ ਕੱਢ ਲੈਨੇ ਆ ਉਹ ਕੱਢ ਕੇ ਫਿਰ ਅਸੀਂ ਮੌਕੇ ਤੇ ਚਲਾਨ ਕਰ ਦਿੰਨੇ ਆ ਇਹ ਜੋ ਉਹ ਐਡਰੈਸ ਹੈ ਪੋਸਟ ਦਸਤ ਨੂੰ ਜਿਹੜਾ ਉਹਨਾਂ ਨੇ ਦਿੱਤਾ ਐਡਰੈਸ ਮਾਨਜੋਗਾ ਆਰ ਪੀਓ ਸਾਹਿਬ ਦੇ ਦਫਤਰ ਦਿੱਤਾ ਉਹਦੇ ਵਿੱਚ ਉਹਨਾਂ ਘਰ ਜਿਹੜਾ ਸੈਂਡ ਹੋ ਜਾਂਦਾ ਹੈ ਆਨਲਾਈਨ ਚਲਾਨ ਸ਼ੁਰੂ ਹੋ ਗਿਆ। ਆਨਲਾਈਨ ਚ ਇਹ ਬੜੇ ਚਿਰ ਦੇ ਸ਼ੁਰੂ ਹੋਈ। ਪਰ ਅਸੀਂ ਹੁਣ ਇਸ ਚੀਜ਼ ਨੂੰ ਹੋਰ ਲੋਕਾਂ ਨੂੰ ਅਵੇਰਨੈਸ ਕਰਨ ਵਾਸਤੇ ਇਹ ਡੈਮੋ ਜਿਹੜਾ ਕਰਕੇ ਦਿਖਾ ਰਹੇ ਆ ਤਾਂ ਜੋ ਸਾਡਾ ਕੋਈ ਵੀਰ ਐਜੀ ਗਲਤੀ ਨਹੀਂ ਕਰਨਾ ਬੈਠੇ। ਔਰ ਵੀਡੀਓ ਚੱਲੀ ਹੈ। ਮੈਨੂੰ ਇਹਦਾ ਵੀ ਇਹ 1 ਘੰਟਾ ਹੋ ਗਿਆ 1.5 ਘੰਟਾ ਹੋ ਗਿਆ। ਲਗਭਗ 1.5 ਘੰਟਾ ਹੋ ਗਿਆ। ਇਸ ਤੋਂ ਇਹ 1.5 ਘੰਟੇ ਵਿੱਚ ਚਲਾਨ ਜਿਹੜਾ ਦਾ ਕੱਟ ਦਿੱਤਾ ਪਲੀਜ਼ ਪੁਲਿਸ ਨੂੰ ਆਪਰੇਟ ਕਰੋ। ਪੁਲਿਸ ਸਾਹਮੇਸ਼ਾ ਤੁਹਾਡੇ ਨਾਲ Thank you.